ਸਭ ਨੂੰ ਪਤਾ ਹੈ ਕਿ ਖਬਰ ਸਾਡੀ ਲਗਾਤਾਰ ਸਾਡੀ ਨਜ਼ਰ ਬਣੀ ਹੋਈ ਹੈ। ਖਬਰ ਤੇ ਇੱਕ ਐਕਟਿਵਾ ਅਤੇ ਇਟੋਸ ਗੱਡੀ ਜਿਹੜੀ ਹੈ ਮਲਕਪੁਰ ਦੇ ਨੇੜੇ ਭਾਖੜਾ ਨਹਿਰ ਦੇ ਕਿਨਾਰੇ ਮਿਲੀ ਹੈ, ਜਿਸ ਦੀ ਸੂਚਨਾ ਅਸੀਂ ਅ, ਸਦਰ ਥਾਣਾ ਰੂਪਨਗਰ ਨੂੰ ਦਿੱਤੀ ਗਈ ਸੀ। ਉਸ ਤੋਂ ਬਾਅਦ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਇਸ ਦੀ ਇਨਵੈਸਟੀਗੇਸ਼ਨ ਜਿਹੜੀ ਕੀਤੀ ਗਈ ਹੈ, ਪਤਾ ਉਹਦੇ ਵਿੱਚ ਜਾਂਚ ਪਾਈ ਗਈ ਹੈ ਕਿ ਐਕਟਿਵਾ ਜਿਹੜੀ ਹੈ ਉਹ ਬਿੱਕੋਂ ਦੇ ਰਹਿਣ ਵਾਲੀ ਇੱਕ ਔਰਤ ਹੈ, ਜੋ ਕਿ ਅ, ਅ, ਬਿਲਕੁਲ ਉਸ ਦਾ ਜਿਹੜਾ ਪਤੀ ਯਾਨੀ ਵਿਡੋ ਆਪਾਂ ਕਹਿ ਸਕਦੇ ਹਾਂ ਉਹਨੂੰ, ਤੇ ਦੋ ਬੱਚੇ ਹੈ, ਤੇ ਜਿਹੜਾ ਇੱਕ ਲੜਕਾ ਹੈ ਜਿਸ ਦੀ ਗੱਡੀ ਦੱਸੀ ਜਾ ਰਹੀ ਹੈ ਉਹ ਉਹ ਹਿਮਾਚਲ ਦੇ ਨਾਲ ਨਾਲਾਗੜ੍ਹ ਦੀ ਇੱਕ ਪਿੰਡ ਦੇ ਇੱਕ ਰਹਿਣ ਵਾਲਾ ਲੜਕਾ ਹੈ, ਜਿਸ ਦੀ ਉਮਰ ਚੌ- ਚੌਵੀ ਸਾਲ ਦੱਸੀ ਜਾ ਰਹੀ ਹੈ। ਲੇਕਿਨ ਇਸ ਵੇਲੇ ਅ, ਦੋਨੇ ਬੱਚੇ ਤੇ ਔਰਤ ਤੇ ਲੜਕਾ ਲਾਪਤਾ ਦੱਸੇ ਜਾ ਰਹੇ ਨੇ। ਸਾਰੇ ਪਾਸੇ ਪਰਿ- ਦੋਨੇ ਪਰਿਵਾਰਾਂ ਵੱਲੋਂ ਭਾਲ ਕੀਤੀ ਜਾ ਰਹੀ ਹੈ, ਪਰ ਕਿਸੇ ਤਰ੍ਹਾਂ ਦੀ ਕੋਈ ਸੂਚਨਾ ਹਾਲੇ ਤੱਕ ਨਹੀਂ ਆਈ ਹੈ। ਤੇ ਅੱਗੇ ਅਸੀਂ ਏਐਸਆਈ ਸੁੱਚਾ ਸਿੰਘ ਨਾਲ ਗੱਲਬਾਤ ਕੀਤੀ ਹੈ ਤੇ ਉਹ ਗੱਲਬਾਤ ਦੌਰਾਨ ਕੀ ਜਾਣਕਾਰੀ ਦਿੰਦੇ ਆ, ਆਓ ਸੁਣਦੇ ਹਾਂ।
ਦਾ ਤਾਂ ਨਾਲਾਗੜ੍ਹ ਤੇ ਕੋਲਾ ਕੁੜੀ ਬੀਕੋ ਦੀ ਦੀ
ਅੱਛਾ।
ਬੀਕੋ ਦੀ ਕੁੜੀ ਹੈ ਤੇ ਉਹਦਾ ਘਰ ਵਾਲੇ ਦੀ ਡੈਥ ਹੋ ਗਈ ਸੀ। ਜਿਹੜਾ ਨਾਲਾਗੜ੍ਹ ਕੋਲ ਦਾ ਬੰਦਾ ਜੀ, ਮ- ਪਿੰਡ ਦਾ ਬਰਾਰੀ ਪਤਾ ਨਹੀਂ ਏਦਾਂ ਕੁਝ ਦੱਸਦੇ ਤੇ।
ਅੱਛਾ। ਹਾਂ, ਚਲੋ ਇੱਧਰ ਦਾ ਹੈਗਾ ਸੀ, ਹਾਂ, ਜਗਾਤਖਾਨੇ ਦਾ, ਹਾਂ।
ਹਾਜਰਾਤ ਖਾਨੇ ਦਾ।
ਹੂੰ ਹੂੰ।
ਤੇ ਉਹ ਕੁ- ਕੁੜੀ ਦੀ ਨਾ ਮ- ਕੁੜੀ ਹੈਗੀ ਹੈ ਬੜੀ ਹਵੇਲੀ ਦੀ ਹੈ, ਵਿਆਹੀ ਉਹਦੀ ਉੱਥੇ।
ਦੇਖੋ ਹੈ।
ਬੀਕੋ ਜੀ, ਉਹਦਾ ਘਰ ਵਾਲੇ ਦੀ ਡੈਥ ਹੋ ਗਈ ਹੈ।
ਅੱਛਾ, ਦੋ ਬੱਚੇ ਇਹਦੇ ਹੈਂ।
ਦੋ ਬੱਚੇ ਆ, ਦੋ ਮੁੰਡੇ ਆ, ਇੱਕ ਨੌਵੀਂ ਚ ਪੜ੍ਹਦਾ, ਇੱਕ ਚੌਥੀ, ਤੀਜੀ ਚੌਥੀ ਚ ਪੜ੍ਹਦਾ। ਇਹ ਵੀ ਨਾਲ ਹੀ ਆ ਉਹਨਾਂ ਦੇ ਸ਼ਾਇਦ।
ਅੱਛਾ, ਹੁਣ ਇਹ ਘਰ ਤੋਂ ਅਹ, ਯਾਨੀ ਕਿ ਇਸ ਵੇਲੇ ਗਾਇਬ ਹੈ, ਚੱਲ ਰਹੇ ਹਨ?
ਤੇ ਹਾਂ, ਗੈਪ ਜ਼ਿਆਦਾ ਜੀ। ਹੁਣ ਇਹ ਕਲੀਅਰ ਨਹੀਂ ਹੋ ਸਕਦਾ ਵੀ ਇਹ ਛਾਲ ਮਾਰੀ ਹੈ ਜਾਂ ਬ- ਮ- ਬਾਹਰ ਹੈ।
ਕੋਈ ਮੋਬਾਈਲ ਫੋਨ ਇਹਨਾਂ ਦੇ ਕੋਈ ਹੋਰ?
ਕੋਈ ਮੋਬਾਈਲ ਫੋਨ ਨਹੀਂ ਮਿਲਿਆ, ਕੋਈ ਬਟੂਆ ਪਰਸ ਨਹੀਂ ਮਿਲਿਆ, ਕੋਈ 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 ਕਾਰਡ ਨਹੀਂ ਮਿਲਿਆ, ਕੋਈ ਕਾਗਜ਼ ਪੱਤਰ ਨਹੀਂ ਲਿਖਤ ਪੜਤ ਮਿਲੀ ਕੋਈ ਵੀ ਇਹਨਾਂ ਦੀ।
ਪਰਿਵਾਰ ਨੇ ਨਹੀਂ ਦੱਸਿਆ ਹੈਗਾ ਵੀ ਇਹਨਾਂ ਕੋਲ ਮੋਬਾਈਲ ਕਿਹੜੇ ਕਿਹੜੇ ਚੱਲ ਰਹੇ ਹਨ?
ਮੋਬਾਈਲ ਦੱਸਿਆ ਸੀਗਾ, ਉਹ ਮੋਬਾਈਲ ਬੰਦ ਆਉਂਦੇ ਆ।
ਸੁੱਚ ਬੰਦ ਆ ਰਹੇ ਮੋਬਾਈਲ ਉਹ?
ਕੁੜੀ ਦਾ ਹੀ ਬੰਦ ਆ ਰਿਹਾ, ਮੁੰਡੇ ਦਾ ਹੀ ਬੰਦ ਆ ਰਿਹਾ।
ਲੋਕੇਸ਼ਨ ਜਾਣੀ ਕਿ ਕੋਈ ਟ੍ਰੇਸ ਨਹੀਂ ਕਰ ਸਕੇ ਆਪਾਂ?
ਲੋਕੇਸ਼ਨ ਤਾਂ ਹੀ ਟਰੇਸ ਹੋ ਗਈ, ਲੋਕੇਸ਼ਨ ਇੱਥੇ ਤੱਕ ਆਉਂਦੀ ਐਂਡ ਤੱਕ, ਜਿੱਥੇ ਤੱਕ ਗੱਡੀ ਖੜੀ ਦੀ, ਉਹਦੇ ਬਾਅਦ ਨਹੀਂ ਪਤਾ ਲੱਗ ਰਿਹਾ।
ਉਹਦੇ ਬਾਅਦ ਮੋਬਾਈਲ ਬੰਦ ਹੋ ਜਾਂਦੇ ਆ।
ਹਾਂਜੀ ਹਾਂਜੀ।
ਚਲੋ, ਤੁਹਾਡਾ ਕਹਿਣ ਦਾ ਮਤਲਬ ਵੀ ਹਾਲੇ ਤੱਕ ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹ ਨਹਿਰ 'ਚ ਮਾਰੀ ਛਾਲੇ ਜਾਂ ਨਹੀਂ ਮਾਰੀ ਜਾਂ ਗਾਇਬ ਹੈ।
ਹਾਂ ਹਾਂਜੀ ਹਾਂਜੀ ਹਾਂਜੀ, ਕੋਈ ਇਸ ਬਾਰੇ ਕਹਿ ਨਹੀਂ ਸਕਦੇ।
ਉਮਰ ਕਿੰਨੀ ਕੁ ਲੱਗਦੀ, ਮੁੰਡੇ ਦੀ ਉਮਰ ਕਿੰਨੀ ਕੁ ਹੈ ਤੇ ਜਨਾਨੀ ਦੀ ਕਿੰਨੀ ਕੁ ਹੈ?
ਮੁੰਡੇ ਦੀ ਤਾਂ ਚੌਵੀ ਪੱਚੀ ਸਾਲ ਦੱਸਦੇ ਤੇ ਕੁੜੀ ਦੀ ਹੈ ਤੀਹ ਤੋਂ ਉੱਪਰ ਹੀ ਹੈ, ਤੀਹ ਬੱਤੀ ਸਾਲ।
ਯਾਨੀ ਕਿ ਮੁੰਡਾ ਕੁਆਰਾ ਹੀ ਹੈ?
ਮੁੰਡਾ ਕੁਆਰਾ ਹੀ ਹੈ।
ਅੱਛਾ, ਮੁੰਡਾ ਕੁਆਰਾ, ਗੱਡੀ ਮੁੰਡੇ ਦੀ ਸੀ, ਹੈ ਨਾ?
ਗੱਡੀ ਮੁੰਡੇ ਦੀ ਦੀ, ਕੁੜੀ ਦੀ ਐਕਟਿਵਾ ਦੀ।
ਅੱਛਾ, ਹੁਣ ਤੁਸੀਂ ਕੋਈ ਕਾਰਵਾਈ ਕਰ ਰਹੇ, ਭਾਲ ਕਰ ਰਹੇ ਹੋ ਤੁਸੀਂ?
ਭਾਗ ਵਾਲੇ ਨੰਬਰ ਲਾਇਆ ਹੋਇਆ ਜੀ, ਬਾਕੀ ਇਹਨਾਂ ਨੂੰ ਵੀ ਕਿਹਾ ਜੀ, ਅਸੀਂ ਵੀ ਦੇਖ ਰਹੇ ਜੀ।
ਅੱਛਾ, ਚਲੋ ਆਪਣੇ ਤੌਰ ਤੇ ਉਹ ਵੀ ਪਤਾ ਕਰ ਰਹੇ ਹਨ ਤੇ ਤੁਸੀਂ ਵੀ ਕਰ ਰਹੇ ਹੋ।
ਹਾਂਜੀ ਹਾਂਜੀ।
ਤੇ ਕੋਈ ਅੱਜ ਹਾਲੇ ਤੱਕ ਕੋਈ ਕਾਰਵਾਈ, ਪੁਲਿਸ ਕਾਰਵਾਈ ਤਾਂ ਨਹੀਂ ਗੱਲੇ ਕਰਦੇ ਹੋਈ ਹਾਲੇ ਤੱਕ?
ਨਹੀਂ ਨਹੀਂ, ਹਜੇ ਕੋਈ ਨਹੀਂ ਹੋਈ ਗੱਲਬਾਤ। ਇਹਨਾਂ ਦਾ ਆਪਸ ਵਿੱਚ ਦੱਸਦੇ ਵੀ ਮੁੰਡਾ ਉਹਨਾਂ ਵਿਆਹ ਵੂਹ ਕਰਾਉਣਾ ਚੱ- ਚੱਕਰ ਤੇ ਤੇ ਕੁੜੀ ਵੀ ਸੀਗੀ ਤੇ ਮੁੰਡੇ ਦੀ ਉਮਰ ਘੱਟ ਦੀ। ਇਹਨਾਂ ਨੂੰ ਪਹਿਲਾਂ ਮਹੀਨਾ ਕੁ ਪਹਿਲਾਂ ਸਮਝਾਇਆ ਸੀ ਤਾਂ ਵੀ ਬਈ ਕੁੜੀਏ, ਤੂੰ ਇਹ ਕੰਮ ਨਾ ਕਰ, ਵੀ ਰਿਸ਼ਤੇਦਾਰੀ ਦਾ ਮਾਮਲਾ ਹੈ। ਇਹ ਵੀ ਮਾਮੇ ਦਾ ਮਾਮੇ ਦਾ ਮੁੰਡਾ ਸੀਗਾ ਜਿਹੜਾ ਕੋਈ ਮਾਮੇ ਦਾ ਕੋਈ ਦਾ ਏਦਾਂ ਦਾ ਮੁੰਡਾ ਸੀਗਾ ਇਹਨਾਂ ਦਾ, ਰਿਸ਼ਤੇਦਾਰੀ ਦੇ ਵਿੱਚ ਇਹ ਮੁੰਡਾ ਸੀਗਾ ਕੋਈ, ਜਿਹੜਾ ਮੁੰਡਾ ਮਰਿਆ ਸੀਗਾ ਜਿਹਦੀ ਘਰ ਵਾਲੀ ਹੈ।
ਅੱਛਾ, ਰਿਸ਼ਤੇਦਾਰੀ ਸੀਗਾ, ਅੱਛਾ ਅੱਛਾ।
ਹਾਂ, ਪਰ ਇਹ ਲੱਗਦੀ ਉਹਦੀ ਮੁੰਡੇ ਦੀ।
ਪਰ ਲੇਕਿਨ ਕਹਿਣ ਦਾ ਮਤਲਬ ਵੀ ਇਹ ਹੁਣ ਇਹ ਵੱਡੀ ਗੱਲ ਇਹ ਹੈ ਵੀ ਪਰਿਵਾਰ ਦੇ ਵਿੱਚ ਬੱਚੇ ਵੀ ਗਾਇਬ ਹੈ ਤੇ ਇਹ ਵੀ ਗਾਇਬ ਹੈ, ਸਾਰੇ ਹੋਏਗਾ।
ਹਾਂ, ਦੋ ਬੱਚੇ ਗਏ ਵਾ ਤੇ ਕੁੜੀ ਵੀ ਤੇ ਮੁੰਡਾ ਵੀ।
ਇੱਕ ਮੁੰਡਾ ਨੌਂ ਸਾਲ ਦਾ ਇੱਕ,
ਨਹੀਂ, ਇੱਕ ਮੁੰਡਾ ਨੌਵੀਂ ਚ ਪੜ੍ਹਦਾ, ਇੱਕ ਤਾਂ ਮੁੰਡਾ ਤੇਰਾਂ ਚੌਦਾਂ ਸਾਲ ਦਾ ਜੀ ਹੋ ਗਿਆ।
ਤੇਰਾਂ ਚੌਦਾਂ ਸਾਲ ਦਾ ਇੱਕ ਹੋ ਗਿਆ ਤੇ ਕੁੜੀ ਹੈ ਇੱਕ ਛੋਟੀ ਹੈ।
ਨਹੀਂ ਨਹੀਂ, ਦੋਵੇਂ ਮੁੰਡੇ ਆ ਜੀ।
ਅੱਛਾ, ਦੋਵੇਂ ਮੁੰਡੇ ਆ, ਓਕੇ ਓਕੇ।
ਹਾਂ, ਇੱਕ ਤੀਜੀ ਚੌਥੀ ਚ ਪੜ੍ਹਦਾ ਸੀਗਾ ਉਹ, ਸੱਤ ਅੱਠ ਸੱਤ ਸਾਲ ਦਾ, ਹੁਣ ਸੱਤ ਅੱਠ ਸਾਲ ਦਾ।
ਅੱਛਾ ਅੱਛਾ, ਯਾਨੀ ਕਿ ਨਾ ਘਰ ਦੇ ਵਿੱਚ ਦੋਨੋਂ ਗਾਇਬ ਹੈ ਵੀ ਬੱਚੇ ਵੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, thank you, ਧੰਨਵਾਦ।
ਨਮਸਕਾਰ ਜੀ ਦਰਸ਼ਕੋ।